ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਸਾਰਾ ਅੱਜ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਤੁਹਾਨੂੰ ਮੈਂ ਕੁਬੇਰ ਜੰਤਰ ਦੇਣ ਲੱਗੀ ਹਾਂ। ਇਹ ਤੁਹਾਡਾ ਵਰਤਣਾ ਕਿਵੇਂ ਹੈ, ਮੈਂ ਉਹਦੇ ਬਾਰੇ ਚੰਗੀ ਤਰ੍ਹਾਂ ਦੱਸਦੀ ਹਾਂ। ਅਗਰ ਜਿਹੜੇ ਜੂਆ, ਸੌਰੀ, ਜਿਹੜਾ ਲਾਉਂਦੇ ਨੇ ਲੋਟਰੀ ਜਾਂ ਫਿਰ ਜਿਹੜੇ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਲਾਉਂਦੇ ਨੇ, ਉਹਨਾਂ ਲਈ ਤਾਂ ਇਹ ਬਹੁਤ ਹੀ ਇੱਕ ਕੰਮ ਕਰਨ ਵਾਲੀ ਚੀਜ਼ ਹੈ। ਬਾਕੀ ਜੇ ਤੁਸੀਂ ਇਹਨੂੰ ਤਿਜੋਰੀ ਵਿੱਚ ਵੀ ਰੱਖ ਸਕਦੇ ਹੋ, ਆਪਦੀ ਜਿਹੜੀ ਗੱਲਾ ਉਹਦੇ ਵਿੱਚ ਵੀ ਰੱਖ ਸਕਦੇ ਹੋ। ਇਹਦਾ ਤਰੀਕਾ ਕਿਵੇਂ, ਮੈਂ ਤੁਹਾਨੂੰ ਉਸ ਚੰਗੀ ਤਰ੍ਹਾਂ ਸਮਝਾਉਂਦੀ ਹਾਂ। ਇਹਨੂੰ ਤੁਸੀਂ ਦੇਖੋ, ਇਹ ਕੰਮ ਉਸ ਬੰਦਿਆਂ ਕੋਲੇ ਕਰੂਗਾ ਕੁਬੇਰ ਜੰਤਰ, ਕੋਈ ਵੀ ਇੱਕ ਦੇਵਤੇ ਦਾ, ਜਿਹੜੇ ਬੰਦੇ ਸੱਚੇ ਸੁੱਚੇ ਹੋਣਗੇ। ਹਰ ਇੱਕ ਉੱਤੇ ਨਹੀਂ ਕੰਮ ਕਰੂਗਾ। ਤੁਸੀਂ ਲੋਟਰੀ ਲਾਉਂਦੇ ਹੋ, ਤੁਸੀਂ ਬਿਲਕੁਲ ਕਦੇ ਕੋਈ ਮਾੜਾ ਕਰਮ ਨਹੀਂ ਕੀਤਾ, ਤੁਹਾਡੀ ਲੋਟਰੀ ਨਿਕਲੂਗੀ ਪੱਕੀ। ਅਗਰ ਤੁਸੀਂ ਸ਼ੇਅਰ ਬਾਜ਼ਾਰ ਵਿੱਚ ਪੈਸਾ ਲਾਉਂਦੇ ਹੋ ਤਾਂ ਤੁਹਾਡਾ ਸ਼ੇਅਰ ਬਾਜ਼ਾਰ ਦਾ ਕੰਮ ਬਣੂਗਾ, ਕਿਉਂਕਿ ਇਸ ਜੰਤਰ ਨੇ ਯਾਦ ਹੀ ਨਹੀਂ ਰਹਿਣਾ ਜਿਹੜੇ ਬੰਦੇ ਪੁੱਠੇ ਸਿੱਧੇ ਕੰਮ ਕਰਦੇ ਨੇ। ਤੁਸੀਂ ਇਸ ਕੁਬੇਰ ਜੰਤਰ ਨੂੰ ਜਿਹੜਾ ਮੈਂ ਨਾਲ ਲਾਉਂ, ਉਹਦਾ ਤੁਸੀਂ ਮੂੰਹ ਜ਼ਬਾਨੀ ਜਾਣੀ ਉਹਨੂੰ ਯਾਦ ਕਰਨਾ। ਜਦੋਂ ਤੁਸੀਂ ਲੋਟਰੀ ਦੀ ਟਿਕਟ ਖਰੀਦਣੀ ਆ ਤਾਂ ਉਸ ਨੂੰ ਪਹਿਲਾਂ ਕੁਬੇਰ ਜੰਤਰ ਦਾ ਇੱਕ ਵਾਰੀ ਮੂੰਹ ਜ਼ਬਾਨੀ ਪੜ੍ਹਨਾ, ਉਹ ਸਾਰਾ ਤਰਤੀਬਵਾਰ ਹੈ। 5 ਵਾਰ ਪੜ੍ਹ ਲਓ, 11 ਵਾਰ ਪੜ੍ਹ ਲਓ, 108 ਵਾਰ ਪੜ੍ਹ ਲਓ, ਕੋਈ ਜ਼ਿਆਦਾ ਨਹੀਂ ਹੈਗਾ। ਜਿੰਨਾ ਪੜ੍ਹੋਗੇ ਉਨਾ ਵੱਧ ਫਾਇਦਾ ਹੋਊਗਾ। ਤੇ ਬਾਕੀ ਰਹੀ ਗੱਲ, ਜੇ ਤੁਸੀਂ ਇਹਨੂੰ ਕਹੋ ਅਸੀਂ ਲਿਖ ਕੇ ਲੈ ਜਾਵਾਂਗੇ, ਜੇਬ 'ਚ ਪਾ ਕੇ ਉੱਥੇ ਪੜ੍ਹ ਲਾਂਗੇ, ਨਹੀਂ, ਫਿਰ ਫਾਇਦਾ ਨਹੀਂ ਕਰੂਗਾ ਤੁਹਾਡੇ। ਤਾਂ ਹੀ ਜਿੰਨਾ ਮਰਜ਼ੀ ਰੱਟਾ ਲਾ ਲਿਓ, ਰੱਟਾ ਲਾਉਣ ਤੋਂ ਬਾਵਜੂਦ ਵੀ ਭੁੱਲ ਜਾਵੋਗੇ। ਅਗਰ ਤੁਸੀਂ ਗਲਤ ਕੰਮ ਕੀਤਾ ਹੋਏ ਜੇ ਕਦੇ, ਫਿਰ ਤੁਹਾਡੇ ਦਿਮਾਗ ਦੇ ਵਿੱਚੋਂ ਇਹ ਰੀਲ ਸਾਫ਼ ਹੋ ਜਾਊਗੀ। ਉਹਨਾਂ ਦੇ ਹੀ ਯਾਦ ਰਹੂਗਾ ਜਿਹੜੇ ਬੰਦੇ ਬਹੁਤ ਹੀ ਪਵਿੱਤਰ ਹੋਣਗੇ। ਕਿ ਪਵਿੱਤਰ ਚੀਜ਼ ਮੈਂ ਪਹਿਲਾਂ ਕਹਿੰਦੀ ਹਾਂ, ਕਰਨਾ ਤੁਸੀਂ, ਦੱਸਣਾ ਮੈਂ। ਹਾਂ, ਜਿਹੜੇ ਸ਼ੇਅਰ ਬਾਜ਼ਾਰ ਦਾ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਹੀ ਗੱਲ, ਤੁਸੀਂ ਸ਼ੇਅਰ ਬਾਜ਼ਾਰ ਵਿੱਚ ਪੈਸਾ ਲਾਉਣ ਜਾਂਦੇ, ਤੁਸੀਂ ਇਹਨੂੰ ਲਿਖ ਕੇ ਲੈ ਗਏ, ਤੁਹਾਡਾ ਕੋਈ ਕੰਮ ਨਹੀਂ ਹੋਵੇਗਾ। ਅਗਰ ਤੁਸੀਂ ਕਿਸੇ ਨਾਲ ਗਲਤੀ ਕੀਤੀ ਹੈ, ਠੱਗੀ ਠੋਰੀ ਮਾਰੀ ਹੈ, ਤੁਹਾਡੇ ਤੇ ਇਹ ਜੰਤਰ ਕੰਮ ਨਹੀਂ ਕਰੂਗਾ। ਤੁਸੀਂ ਇਹਨੂੰ ਲਿਖ ਕੇ ਲੈ ਕੇ ਜਾਂਦੇ ਹੋ ਤਾਂ ਵੀ ਇਹ ਕੰਮ ਨਹੀਂ ਕਰੂਗਾ। ਤੁਹਾਡੇ ਮੂੰਹ ਜ਼ਬਾਨੀ ਯਾਦ ਹੋਣਾ ਚਾਹੀਦਾ। ਅਗਰ ਤੁਹਾਡੇ ਮੂੰਹ ਜ਼ਬਾਨੀ ਵੀ ਤਾਂ ਯਾਦ ਰਹੂਗਾ ਅਗਰ ਤੁਸੀਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਬੁਰਾ ਕਰਮ ਨਹੀਂ ਕੀਤਾ। ਇਹ ਸਿਰਫ ਪਵਿੱਤਰ ਜੰਤਰ ਆ, ਪਵਿੱਤਰ ਲੋਕਾਂ ਤੇ ਹੀ ਕੰਮ ਕਰੂਗਾ। ਹੱਥ ਤੁਸੀਂ ਤਿਜੋਰੀ 'ਚ ਰੱਖ ਸਕਦੇ ਹੋ, ਤੁਸੀਂ ਇਸ ਨੂੰ ਗੋਲਕ ਦੇ ਵਿੱਚ ਰੱਖ ਸਕਦੇ ਹੋ, ਪਰ ਰੱਖਣਾ ਤੁਸੀਂ ਹੈ।
ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਤੁਹਾਨੂੰ ਦੱਸਣ ਲੱਗੇ ਹਾਂ, 14 ਤਰੀਕ ਦਿਨ ਸੰਗਰਾਂਦ ਬਹੁਤ ਵੱਡਾ ਯੋਗ ਲੱਗਣ ਜਾ ਰਿਹਾ, ਕਿਉਂਕਿ 11 ਸਾਲ ਬਾਅਦ ਮਾਘ ਦੇ ਮਹੀਨੇ ਵਾਲੇ ਦਿਨ ਜਿੱਦਣ ਸੰਗਰਾਂਦ ਚੜ੍ਹਦੀ ਆ, 11 ਸਾਲ ਬਾਅਦ ਕਾਦਸੀ ਆਈ ਆ। ਕਾਦਸੀ ਦਾ ਜਿਹਨੇ ਲੋਕਾਂ ਨੂੰ ਪਤਾ, ਬਹੁਤ ਵੱਡਾ ਪਤਾ ਵੀ ਬਹੁਤ ਵੱਡਾ ਫਲ ਮਿਲਦਾ, ਤੇ ਆਮ ਕਈਆਂ ਨੂੰ ਨਹੀਂ ਵੀ ਪਤਾ ਇਸ ਬਾਰੇ। ਤੁਸੀਂ ਕੀ ਕਰਨਾ, ਇੱਕ ਤਾਂ ਉਦੋਂ ਜਿਹੜੀ ਖਿਚੜੀ ਬਣਾ ਕੇ ਖਾਣੀ, ਉਹ ਨਹੀਂ ਖਾਣੀ ਚੌਲਾਂ ਵਾਲੀ, ਹੋਰ ਕਿਸੇ ਚੀਜ਼ ਦੀ ਬਣਾ ਲਓ, ਉਹਦੇ ਵਿੱਚ ਚੌਲ ਨਾ ਪਾਇਓ ਕਿਉਂਕਿ ਕਾਦਸੀ ਆ। ਤੇ ਦੂਜੀ ਗੱਲ, ਇੱਕ ਛੋਟਾ ਜਿਹਾ ਪ੍ਰਯੋਗ, ਛੋਟਾ ਜਿਹਾ ਆਪਾਂ ਟੋਟਕਾ, ਹੋਰ ਚੀਜ਼ ਹੁੰਦੀ ਹੈ ਜਿਹੜਾ ਪ੍ਰਯੋਗ ਹੁੰਦਾ, ਇਹਦੀ ਕੁਆਲਿਟੀ ਉਸ ਤੋਂ ਉੱਪਰ ਹੋ ਜਾਂਦੀ ਹੈ ਜਦੋਂ ਅਸੀਂ ਇੱਕ ਪ੍ਰਯੋਗ ਦੇ ਤੌਰ 'ਤੇ ਕਰਦੇ ਹਾਂ। ਤੁਸੀਂ ਕੀ ਕਰਨਾ, ਪਹਿਲੀ ਰੋਟੀ ਜਦੋਂ ਪਕਾਉਣੀ ਹੈ, ਵਧੀਆ ਮੋਟੀ ਜਿਹੀ ਪਕਾਇਓ, ਪਤਲਾ ਜਿਹਾ ਫੁਲਕਾ ਜਿਹਾ ਨਾ ਹੋਵੇ। ਉਹਨੂੰ ਸਮਾਰ 'ਚ ਦੇਸੀ ਘਿਓ ਨਾਲ ਚੋਪੜ ਕੇ ਉੱਤੇ ਤਿੰਨ ਰੋੜੀਆਂ ਗੁੜ ਦੀਆਂ ਛੋਟੇ ਛੋਟੀਆਂ ਪੇਸੀਆਂ ਬਣਾ ਕੇ ਜਿਹੜੀ ਗਊ ਖਾ ਲਵੇ, ਉਹ ਗਊ ਨੂੰ ਖਵਾ ਦੇਣੀ ਨੇ, ਹੋਰ ਕੁਛ ਨਹੀਂ ਕਰਨਾ। ਉਸ ਤੋਂ ਬਾਅਦ ਉਹਦੇ ਪੈਰੀ ਹੱਥ ਲਾ ਦਿਓ। ਅਗਰ ਤੁਹਾਡੇ ਘਰ ਵਿੱਚ ਕੋਈ ਛੋਟਾ ਬੱਚਾ, ਉਹ ਖਵਾ ਦੇਵੇ ਤਾਂ ਸਭ ਤੋਂ ਬੈਟਰ। ਕਰੋ ਇਹ ਕੰਮ। ਗਊ ਭਾਵੇਂ ਕੋਈ ਮਰਜ਼ੀ ਰੰਗ ਦੀ ਹੋਵੇ। ਹਾਂਜੀ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ ਲੋਕਾਂ ਨੂੰ ਹੋਈ ਹੈ ਡਿਪਰੈਸ਼ਨ ਦੀ, ਨੀਂਦ ਦਾ ਘੱਟ ਆਉਣਾ ਜਾਂ ਯਾਦ ਆਸਤ ਭੁੱਲ ਜਾਣੀ, ਜਾਂ ਫਿਰ ਅੰਦਰ ਬੈਠ ਕੇ ਇਕੱਲੇ ਨੇ ਰੋਣਾ, ਜਾਂ ਫਿਰ ਰੋਟੀ ਨਾ ਖਾਣੀ, ਜਾਂ ਬਿਨਾਂ ਮਤਲਬ ਤੋਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਜਿਹੜੀਆਂ ਮਤਲਬ ਇਨਸਾਨ ਨੋਰਮਲ ਨਹੀਂ ਕਰਦਾ। ਇਹਨੂੰ ਕਹਿੰਦੇ ਨੇ ਡਿਪਰੈਸ਼ਨ। ਡਿਪਰੈਸ਼ਨ ਤੋਂ ਬਚਣ ਦਾ ਬਹੁਤ ਹੀ ਸੌਖਾ ਅਤੇ ਬਹੁਤ ਹੀ ਸਰਲ ਜਿਹਾ ਤਰੀਕਾ। ਮੈਂ ਪਹਿਲਾਂ ਵੀ ਕਈ ਵਾਰੀ ਵੀਡੀਓ ਪਾਈਆਂ ਨੇ। ਤੁਸੀਂ ਕੀ ਕਰਨੇ ਨੇ, ਤਿੰਨ ਲਾਲ ਸੁੱਕੀਆਂ ਮਿਰਚਾਂ ਲੈਣੀਆਂ ਨੇ, ਕਿਸੇ ਭਾਂਡੇ ਦੇ ਵਿੱਚ ਪਾ ਲਓ ਉਹਨੂੰ, ਮਤਲਬ ਡੋਂਗਾ ਹੋਵੇ, ਕੁਛ ਵੀ ਹੋਵੇ, ਜਿਹਦੇ ਵਿੱਚ ਅੱਧਾ ਕਿੱਲੋ ਪਾਣੀ ਪੈ ਜਾਵੇ, ਜਿਹਦੇ ਵਿੱਚ ਤਿੰਨ ਮਿਰਚਾਂ ਪੈ ਜਾਣ। ਗਲਾਸ ਦੇ ਵਿੱਚ ਤਾਂ ਖੜ੍ਹੀਆਂ ਹੋ ਜਾਣਗੀਆਂ, ਉਹ ਖੜ੍ਹੀਆਂ ਨਹੀਂ, ਆਪਾਂ ਨੂੰ ਤਿਰਦੀਆਂ ਚਾਹੀਦੀਆਂ ਨੇ। ਆਪਦੇ ਸਿਰ ਦੇ ਉੱਤੇ ਜੀ ਉਲਟਾ ਤਿੰਨ ਵਾਰ ਘੁਮਾ ਕੇ, ਚਾਹੇ ਬਾਹਰ ਘੁਮਾ ਲਓ, ਪਰ ਇਹ ਜਿਹੜਾ ਪਾਣੀ ਆ ਇਹ ਆਪਣੇ ਘਰ ਦੇ ਅੰਦਰ ਨਹੀਂ ਡੋਲ੍ਹਣਾ, ਇਹ ਮਿਰਚਾਂ ਸਮੇਤ ਬਾਹਰ ਡੋਲ੍ਹ ਦੇਣਾ। 3 ਦਿਨ ਲਗਾਤਾਰ ਇਹ ਕੰਮ ਕਰੋ, 15 ਮਿੰਟ 'ਚ ਡਿਪਰੈਸ਼ਨ ਵਾਲੇ ਬੰਦੇ ਨੂੰ ਤੁਸੀਂ ਦੇਖ ਕੇ ਹੈਰਾਨ ਮੰਨ ਜਾਓ ਵੀ ਉਹੀ ਬੰਦਾ। ਸਜਾਉਂਦੇ ਵੀ ਸਾਡੀ ਦੁਕਾਨ ਜਾਂ ਫਿਰ ਸਾਡਾ ਆਫਿਸ, ਚਾਹੇ ਪ੍ਰਾਪਰਟੀ ਆਫਿਸ ਬਣਿਆ ਹੋਵੇ, ਚਾਹੇ ਤੁਹਾਡਾ ਕਿਸੇ ਵੀ ਕਿਸਮ ਦੀ ਡੀਲਰ ਦਾ ਤੁਸੀਂ ਕੰਮ ਕਰਦੇ ਹੋ, ਡੀਲ ਦਾ, ਜਾਂ ਫਿਰ ਦੁਕਾਨ, ਜਾਂ ਫਿਰ ਕੋਈ ਵੀ ਤੁਹਾਡਾ ਛੋਟਾ ਮੋਟਾ ਕਾਰੋਬਾਰ ਆ, ਤੁਸੀਂ ਕਹਿੰਦੇ ਹੋ ਵੀ ਸਾਡੇ ਗਾਹਕ ਨਹੀਂ ਆਉਂਦਾ। ਤੁਸੀਂ ਕੀ ਕਰਨਾ, ਪੀਲੀ ਸਰ੍ਹੋਂ ਲੈਣੀ ਆ, ਉਹਨੂੰ ਗੰਗਾ ਜਲ ਦੇ ਵਿੱਚ ਧੋ ਲੈਣਾ। ਅਗਰ ਗੰਗਾ ਜਲ ਨਹੀਂ ਮਿਲਦਾ ਤਾਂ ਗੁਲਾਬ ਜਲ ਲੈ ਲਓ।
ਉਹਨੂੰ ਉਹਦੇ ਛਿੱਟੇ ਮਾਰਨੇ ਤੇ ਉਹਦੇ ਗੇਟ ਮੂਹਰੇ ਛਿੜਕ ਦੇਣਾ ਇਸ ਤਰ੍ਹਾਂ, ਗਾਹਕ ਤੇ ਗਾਹਕ ਪਊਗਾ। ਸਾਡੇ ਇਹੋ ਜਿਹੇ ਕੰਮ ਹੁੰਦੇ ਨੇ ਜਿਨ੍ਹਾਂ ਵਿੱਚ ਵਾਰ-ਵਾਰ ਰੁਕਾਵਟ ਪੈਂਦੀ, ਭਾਵੇਂ ਸਰਕਾਰੀ ਦਫ਼ਤਰ ਵਿੱਚ ਹੋਵੇ, ਭਾਵੇਂ ਪ੍ਰਾਈਵੇਟ ਵਿੱਚ ਹੋਵੇ, ਭਾਵੇਂ ਸਾਡਾ ਕੋਈ ਘਰੇਲੂ ਸਮੱਸਿਆ ਦਾ ਕੰਮ ਹੋਵੇ, ਜਿਵੇਂ ਕੁੜੀ ਮੁੰਡੇ ਦਾ ਰਿਸ਼ਤਾ, ਜਾਂ ਫਿਰ ਸਾਡੀ ਫਾਈਲ ਵਾਰ-ਵਾਰ ਰਿਜੈਕਟ ਹੁੰਦੀ ਹੋਵੇ, ਜਾਂ ਅਸੀਂ ਲੋਨ ਹੀ ਗੌਰਮੈਂਟ ਤੋਂ ਪ੍ਰਾਪਤ ਕਰਨਾ ਚਾਹੁੰਦੇ ਹਾਂ, ਜਾਂ ਫਿਰ ਉਧਾਰ ਲੈਣ ਦੇਣ ਦੇ ਸੰਬੰਧ ਵਿੱਚ, ਜਾਂ ਮਕਾਨ ਬਣਾਉਣ ਦੇ, ਜਾਂ ਕੋਈ ਹੋਰ ਸਮੱਸਿਆ ਜਿਹੜੀ ਸਾਨੂੰ ਕਿਸੇ ਦਾ ਸਹਾਰਾ ਲੈਣਾ ਪੈਂਦਾ ਤੇ ਉਹ ਸਾਡਾ ਕੰਮ ਨਹੀਂ ਬਣਦਾ। ਪਹਿਲਾਂ ਤੁਸੀਂ ਮੇਰਾ ਨੰਬਰ ਨੋਟ ਕਰੋ। ਅਗਰ ਜੇ ਤੁਹਾਡੇ ਕੋਲੋਂ ਕੋਈ ਪੈਸੇ ਮੰਗਦਾ ਤਾਂ ਮੈਨੂੰ ਇਸ ਫੋਨ ਦੇ ਉੱਤੇ ਮੈਸੇਜ ਛੱਡੋ ਆਵਾਜ਼ ਬੋਲ ਕੇ, ਤੇ ਮੈਂ ਵੀ ਤੁਹਾਨੂੰ ਬੋਲ ਕੇ ਛੱਡਾਂਗੀ, ਤੁਸੀਂ ਮੇਰੀ ਆਵਾਜ਼ ਟੈਸਟ ਕਰ ਸਕਦੇ ਹੋ। ਲਿਖੋ 7340986348। ਤੁਸੀਂ ਕੀ ਕਰਨਾ, ਘਰੋਂ ਦੀਵਾ ਲੈ ਕੇ ਜਾਣਾ, ਦੀਵੇ ਵਿੱਚ ਦੇਸੀ ਘਿਓ ਪਾਉਣਾ, ਆਪਦੀ ਘਰੋਂ ਹੀ ਜੋਤ ਲੈ ਕੇ ਜਾਣੀ, ਜੋਤ ਜਿਹੜੀ ਹੁੰਦੀ ਹੈ, ਤੇ ਉਹ ਦੇਸੀ ਘਿਓ ਦਾ ਜਿਹੜਾ ਦੀਵਾ, ਜਿਹੜੀ ਜੋਤ ਆ, ਉਹਦੇ ਉੱਪਰ ਕਾਲੇ ਤਿਲ ਪਾਉਣੇ ਨੇ ਤੇ 11 ਸੋਮਵਾਰ ਜਗਾਉਣਾ ਸ਼ੁਰੂ ਕਰ ਦਿਓ। ਰੁਕੇ ਹੋਏ ਕੰਮ ਵੀ ਬਣਨਗੇ ਤੇ ਜਿਹੜਾ ਕੰਮ ਦੀ ਤੁਹਾਨੂੰ ਉਮੀਦ ਨਹੀਂ ਹੈਗੀ ਉਹ ਵੀ ਬਣ ਜੂਗਾ, ਬਹੁਤ ਜਲਦੀ ਫਾਇਦਾ ਹੋਊਗਾ। ਕਰਨਾ ਤੁਸੀਂ ਆ, ਦੱਸਣਾ ਮੈਂ ਆ, ਜਿਹਨੇ ਮਜ਼ਾਕ ਵਿੱਚ ਲੈ ਕੇ ਜਾਣਾ ਮਜ਼ਾਕ ਵਿੱਚ ਲੈ ਕੇ ਜਾਣਾ, ਹੈ ਕਿ ਨਹੀਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਮੈਂ ਤੁਹਾਨੂੰ ਜਿੰਨੇ ਵੀ ਟੋਟਕੇ ਦੱਸਦੀ ਹਾਂ, ਸਾਰੇ ਸਸਤੇ ਤੇ ਘਰੇਲੂ ਚੀਜ਼ਾਂ ਹੁੰਦੀਆਂ ਨੇ ਮੇਰੀਆਂ, ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ ਵੀ ਜਿਹੜੀ ਤੁਹਾਨੂੰ ਤੁਰੰਤ ਪਰ ਬਾਜ਼ਾਰ ਤੋਂ ਲਿਆਉਣੀ ਪਵੇ। ਦੇਖੋ, ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ, ਸਾਰਿਆਂ ਦੇ ਆਪੋ ਆਪਦੇ ਘਰੇ ਲੈ ਕੇ ਕੇਸਰ ਰੱਖਿਆ ਹੋਇਆ। ਮੈਂ ਤੁਹਾਨੂੰ ਦੋ ਚੀਜ਼ਾਂ ਦੱਸੂਗੀ। ਕੇਸਰ ਨੂੰ ਪਾਣੀ ਵਿੱਚ ਘੋਲ ਲਓ, ਉਹਦਾ ਰੰਗ ਪੀਲਾ ਹੋ ਜੂ ਤੇ ਕੇਸਰ ਨੂੰ ਪੁਣ ਕੇ ਬਾਹਰ ਸੁੱਟ ਦਿਓ। ਜਿਹੜਾ ਉਹਦਾ ਪਾਣੀ ਆ, ਉਹਦੇ ਵਿੱਚ ਇੱਕ ਮੁੱਠੀ ਵਧੀਆ ਸਾਬਤ ਚੌਲ ਪਾ ਦਿਓ ਚਿੱਟੇ। ਉਦੋਂ 10-11 ਮਿੰਟ ਬਾਅਦ ਚੌਲਾਂ ਨੂੰ ਛਾਣ ਲਿਓ। ਜਿਹੜੇ ਚੌਲ ਨੇ ਉਹਨਾਂ ਨੂੰ ਸੁਕਾ ਕੇ, ਸੌਰੀ, ਕੱਢ ਕੇ ਸੁਕਾ ਲਿਓ। ਸੁਕਾਉਣ ਤੋਂ ਬਾਅਦ ਤੁਸੀਂ ਉਹਨਾਂ ਚੌਲਾਂ ਨੂੰ ਪੀਲੇ ਕੱਪੜੇ ਦੇ ਵਿੱਚ ਬੰਨ੍ਹ ਲਿਓ, ਜਾਂ ਆਪਣੀ ਤਿਜੋਰੀ ਦੇ ਵਿੱਚ, ਜਾਂ ਫਿਰ ਆਪਦੇ ਜਿੱਥੇ ਵੀ ਗੋਲਕ ਗੱਲਾ ਤੁਹਾਡਾ ਦੁਕਾਨ ਦੇ ਵਿੱਚ ਰੱਖ ਸਕਦੇ ਹੋ। ਹਾਂ, ਜਿਹੜੇ ਆਮ ਜ਼ਿਮੀਂਦਾਰ ਭਰਾ ਨੇ ਆਪਦਾ ਗੋਲਕ ਗੱਲਾ ਨਹੀਂ ਹੁੰਦਾ, ਉਹ ਜਿੱਥੇ ਵੀ ਆਪਦੇ ਪੈਸੇ ਰੱਖਦੇ ਨੇ, ਉੱਥੇ ਇਸ ਨੂੰ ਚੌਲਾਂ ਨੂੰ ਬੰਨ੍ਹ ਕੇ ਰੱਖ ਲੈਣ। ਤੁਹਾਡੇ ਕੋਲੇ ਪੈਸਾ ਟਿਕਣ ਲੱਗ ਜੂਗਾ। ਜਿਹੜੇ ਤੁਸੀਂ ਪੈਸੇ ਲੈਣ ਦੇਣ ਕੀਤਾ ਹੋਇਆ ਆਉਣੇ ਸ਼ੁਰੂ ਹੋ ਜਾਣਗੇ। ਜੇ ਕੰਮ ਨਹੀਂ ਬਣਦਾ ਜਾਂ ਫਸਲਵਾੜੀ ਘੱਟ ਹੁੰਦੀ ਹੈ, ਉਹ ਵੀ ਅੱਛੀ ਵਧੀਆ ਹੋਣ ਲੱਗ ਜੂਗੀ। ਜਿਵੇਂ ਆਪਾਂ ਕਹਿੰਦੇ ਹਾਂ ਕੰਮ ਤਾਂ ਮਿਹਨਤ ਤਾਂ ਸਾਰੇ ਕਰਦੇ ਨੇ ਜੀ, ਫਸਲ ਬਹੁਤ ਘੱਟ ਹੋਈ ਆ, ਰਿਓ ਵੀ ਇੱਕੋ ਜਿਹਾ ਪਾਇਆ ਸੀ, ਸਪਰੇਅ ਵੀ ਇੱਕੋ ਜਿਹੀ ਕੀਤੀ ਸੀ, ਪਰ ਸਾਡੀ ਜੀਰੀ ਜਾਂ ਸਾਡੀ ਕਣਕ ਜਾਂ ਸਾਡੀ ਕੋਈ ਵੀ ਫਸਲ ਨਾਲ ਦੇ ਗੁਆਂਢੀ ਨਾਲੋਂ ਘੱਟ ਹੋਈ ਹੈ। ਕਿਉਂ ਹੋਈ ਹੈ? ਤੁਹਾਡੇ ਕਿਤੇ ਨਾ ਕਿਤੇ ਕਰਮਾਂ 'ਚ।